The Daily India News. The Daily India News.
ਚਲੋ, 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 ਚਲੋ। ਧਮਕੀ ਨਾ ਦਿਓ ਇੱਕ ਦੂਜੇ ਨੂੰ, ਮੈਂ ਤੁਹਾਨੂੰ ਦੱਸਾਂ। ਕਿਆ ਦਿਓ? ਸੰਗਤ ਮਾਰੂੰਗੀ ਜੇ ਪਿਆ। ਅੰਮਾ ਦੀ।
ਓਏ।
ਓਏ, ਕਿਆ ਤੁਹਾਨੂੰ ਸੁੰਘੀ ਜਾਂਦੇ ਜੇ? ਚਲੋ। ਆਹੋ, ਇਹ ਹੱਥ ਹੀ ਮਿਲਾਉਂਦਾ ਰਹਿੰਦਾ ਹੈ। ਉਹਨੂੰ ਕੀ ਹੋਇਆ ਬੁੱਕਰੂ ਨੂੰ? ਉਹ ਮਰ ਗਈ, ਇਹਦੇ ਨਾਲ ਹੀ ਰਹਿੰਦੀ ਹੈ ਵਿਚਾਰੀ। ਚਲੋ, ਚਲੋ, ਚਲੋ। ਚਲੋ, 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 ਚਲੋ। ਹਾਂ, ਇਹਨਾਂ ਨੂੰ ਹੋਇਆ।
ਉਹ ਕੁੱਤੇ ਬੜੇ ਬੋਲਦੇ, ਫਿਰ ਆ ਗਈ ਸਿੱਧੀ, ਸਿੱਧੀ ਆਈ ਬਾਹਰ।
ਤੇਰੇ ਨੇ ਨਹੀਂ ਲੜਨਾ ਇੱਥੇ। ਚਲੋ, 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 ਚਲੋ।
ਆ ਜਾ, ਆ ਜਾ। ਭਰਾ ਤੇਰਾ ਕਿੱਥੇ ਆ?
ਤੇ ਕਿੱਥੇ ਹੈਗੇ ਉਹ ਜਿਹੜੇ ਚੱਕਣ ਆਏ? ਮੈਂ ਕਿਹਾ ਸੀ ਸ਼ਾਮੀਂ ਛੱਡ ਦਿਓ। ਹਾਂ। ਮੇਰੇ ਛੱਡਣ ਨਹੀਂ ਆਏ, ਉਹਨਾਂ ਦਾ ਕੁੱਤਾ ਛੱਡਣ ਆਏ ਇੱਧਰ।
ਕਿਹਦਾ?
ਜਿਹੜਾ ਉਹ ਕੱਲ੍ਹ ਮੈਂ ਫੋਨ ਨਹੀਂ ਕੀਤਾ ਪੈਂਦਾ ਹੈਗਾ, ਉਹਨਾਂ ਦਾ ਛੱਡਣ ਆਏ। ਸਾਰਾ ਪਾਣੀ ਲਿਆਈ।
ਕੈਨੀ ਚ?
ਉਹ ਬਾਹਰ।
ਉਹਨਾਂ ਨੂੰ ਫੋਨ ਕਰ, ਗੱਦਾ ਚੱਕ ਕੇ ਲੈ ਜਾਵੇ ਆਪਣਾ।
ਹੈਂ?
ਗੱਦਾ ਚੱਕ ਕੇ ਲੈ ਜਾਵੇ। ਕਰ ਦੇ ਉਹਨੂੰ ਫੋਨ। ਪਰਾਂ ਹੋ ਜਾ, ਪਰਾਂ ਹੋ ਜਾ, ਪਰਾਂ ਹੋ ਜਾ। ਗੱਦਾ ਸਰ ਗਿਆ ਬੱਚੇ।
ਇਹਦੇ ਨਾਲ ਦੇ ਦਵਾਈ ਪਾਉਣੀ ਇਹਦੇ ਆ ਵਾਈਟ ਜਿਹੜਾ ਹੈਗਾ। ਚਲੋ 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 ਚਲੋ। ਮਾਰੋ ਨਹੀਂ ਮੈਨੂੰ। ਮੋਤੀ, ਇਹ ਮੋਤੀ, ਕੀ ਹੋਇਆ? ਪੁੱਤ, ਪਾਣੀ ਉਹਦੇ ਵਿੱਚ ਖਾਣਾ ਹਾਂ ਉਹ ਆਪਣਾ। ਚਲੋ ਚਲੋ ਚਲੋ। ਚਲੋ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਚਾਲ ਹੈ? ਹੋਰ ਵਧੀਆ ਜੀ, ਵਧੀਆ। ਮੇਰਾ ਨਾਮ ਮਨਦੀਪ ਕੌਰ ਹੈ। ਮੈਂ 5 ਸਾਲ ਤੋਂ ਸੇਵਾ ਕਰਦੀ ਹਾਂ ਇਹਨਾਂ ਦੀ ਤੇ ਮੈਨੂੰ ਇਹ ਬੱਚਿਆਂ ਨਾਲ ਬਹੁਤ ਪਿਆਰ ਹੈਗਾ ਇਹਨਾਂ ਦੇ ਨਾਲ। ਦਵਾਈ ਦੇਣੀ ਹੈ।
ਤੁਹਾਨੂੰ ਇਹ ਜਿਹੜੀ ਪ੍ਰੇਰਨਾ ਮਿਲੀ, ਇਹ ਕਿੱਥੋਂ ਮਿਲੀ?
ਪ੍ਰੇਰਨਾ ਤਾਂ ਨਹੀਂ ਜੀ ਇਹ ਕਹਿ ਸਕਦੇ, ਬਸ ਆਪਣੇ ਆਪ ਇਹਨਾਂ ਨਾਲ ਪਿਆਰ ਪਿਆ ਹੈ। ਹੌਲੀ ਹੌਲੀ ਪਿਆਰ ਬਹੁਤ ਜ਼ਿਆਦਾ ਵੱਧ ਗਿਆ ਹੈ, ਹੁਣ ਆਦਤ ਹੈਗੀ ਹੈ।
ਤੇ ਸ਼ਹਿਰ ਦੇ ਵਿੱਚ ਕਾਫੀ ਲੋਕੇਸ਼ਨ ਹੈਗੀ ਹੈ ਜਿੱਥੇ ਜਿੱਥੇ ਤੁਸੀਂ ਜਾ ਕੇ ਇਹ ਡੌਗਸ ਨੂੰ ਪਾ ਰਹੇ ਹੋ।
ਹਾਂਜੀ ਹਾਂਜੀ।
ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇੰਨਾ ਖਰਚਾ ਤੁਸੀਂ ਕਿਵੇਂ ਅਫੋਰਡ ਕਰ ਰਹੇ ਹੋ?
ਨਹੀਂ, ਖਰਚਾ ਕਰੀਦਾ ਹੈ, ਅਫੋਰਡ ਕਰ ਸਕਦੇ, ਸਭ ਕੁਝ ਕਰ ਸਕਦੇ ਹਾਂ। ਜੇ ਆਪਾਂ ਚਾਹੀਏ ਸਭ ਕੁਝ ਕਰ ਸਕਦੇ ਹਾਂ।
ਠੀਕ ਹੈ।
ਆਪਣਾ ਘਟਾ ਲਓ
ਇਹ ਵੀ ਗੱਲ ਠੀਕ ਹੈ, ਬੇਜਾਨ ਜੀਵ ਹੈਗੇ ਆ, ਬੇਜ਼ੁਬਾਨ ਨੇ।
ਆਪਣਾ ਵੀ ਘਟਾ ਆਪਣਾ ਘਟਾ ਸਕਦੇ ਹਾਂ ਆਪਾਂ।
ਹਾਂਜੀ,
ਇੱਕ ਅੱਧਾ ਸੂਟ ਲੈਣ ਜਾਂਦੇ ਹਾਂ, 4-5 ਹਜ਼ਾਰ ਤੋਂ ਘੱਟ ਨਹੀਂ ਆਉਂਦਾ। ਤੇ ਇਹਨਾਂ ਦੇ ਵਿੱਚ ਇਹਨਾਂ ਦਾ ਹਫਤੇ ਦਾ ਖਰਚਾ ਹੈ ਇਹਨਾਂ ਦਾ।
ਬਿਲਕੁਲ ਬਿਲਕੁਲ। ਠੀਕ ਹੈ।
ਹਾਂਜੀ, ਸਭ ਕੁਝ ਹੋ ਜਾਂਦਾ ਜੇ ਬੰਦੇ ਨੇ ਕਰਨਾ ਚਾਹੇ ਤੇ ਸੋਚ ਹੋਵੇ।
ਤੇ ਓਕੇ।
ਹਾਂਜੀ।
ਤੇ ਤੁਸੀਂ ਕੋਈ NGO ਨਹੀਂ ਬਣਾਈ?
ਨਹੀਂ ਜੀ, NGO ਨਹੀਂ ਹੈਗੀ। ਜਿਸ ਦਿਨ NGO ਬਣ ਗਈ, ਉਸ ਦਿਨ ਖਤਮ ਹੋ ਜਾਣਾ ਇਹ। ਤੁਹਾਨੂੰ ਪਤਾ NGO ਵਾਲਿਆਂ ਦਾ ਹਾਲ, ਉਹ ਖਿਲਾਉਂਦੇ ਘੱਟ ਹੈਗੇ ਆ, ਸੁਣਾਉਂਦੇ ਜ਼ਿਆਦਾ ਹੈਗੇ ਆ।
ਹਾਂਜੀ ਹਾਂਜੀ, ਮਤਲਬ ਐਡਵਰਟਾਈਜ਼ਮੈਂਟ ਜ਼ਿਆਦਾ ਕਰਦੇ ਆ।
ਸਾਡਾ ਬਸ ਬਸ ਬਸ, ਸਾਡਾ ਉਹ ਕੰਮ ਨਹੀਂ ਹੈਗਾ।
ਹਾਂਜੀ ਹਾਂਜੀ, ਫੋਟੋ ਸੈਸ਼ਨ 'ਚ ਜ਼ਿਆਦਾ ਹੋ ਜਾਂਦੇ ਆ।
ਉਹ ਜ਼ਿਆਦਾ ਇੱਦਾਂ ਹੋ ਜਾਂਦੀ ਹੈ ਜੀ। ਦੇਖੋ, ਕਈਆਂ ਨੇ ਮੈਨੂੰ ਕਿਹਾ ਸੀ NGO ਬਣਾਉਣ ਲਈ।
ਹਾਂਜੀ
ਜੇ ਅਸੀਂ NGO ਬਣਾ ਲਈਏ, ਮੈਨੂੰ ਹੁਣ ਵੀ ਬੜਿਆਂ ਦੇ ਫੋਨ ਆਉਂਦੇ ਆ, ਪਤਾ ਕਿੱਥੋਂ ਨੰਬਰ ਲੈ ਲੈਂਦੇ ਆ, ਫੋਨ ਆਉਂਦੇ ਆ ਹੈਲਪ ਕਰਨ ਲਈ।
ਹਾਂਜੀ,
ਕਰੀ ਦੀ ਹੈਲਪ ਜਿੰਨੀ ਹੁੰਦੀ ਹੈ ਕਰੀ ਦੀ ਉਹਨਾਂ ਦੀ, ਦਵਾਈਆਂ ਦਾ ਦੱਸੀ ਦਾ ਜਾਂ ਕੁਛ ਵੀ ਦੱਸੀ ਦਾ ਹੈਗਾ ਆ।
ਠੀਕ ਹੈ। ਹੂੰ।
ਬਾਕੀ ਜ਼ਿਆਦਾ ਨਹੀਂ ਕਰ ਸਕਦੀ ਕਿਉਂਕਿ ਮੇਰੇ ਕੋਲ 250 ਤੋਂ ਉੱਪਰ ਹੈਗਾ ਆ। ਮੈਂ ਆਪਣਿਆਂ ਦਾ ਕਰ ਸਕਦੀ ਹਾਂ।
ਡੋਗਸ 250 ਡੋਗ ਹੈਗੇ ਤੁਹਾਡੇ ਕੋਲੋਂ?
ਹਾਂਜੀ, ਮੈਂ ਇਹਨਾਂ ਦੇ ਓਪਰੇਟ ਵੀ ਕਰਵਾਉਂਦੀ ਹਾਂ, ਸਭ ਕੁਝ ਕਰਵਾਉਂਦੀ ਹਾਂ।
ਓਕੇ। ਤੇ ਉਹ ਆਪਰੇਟ ਤੁਸੀਂ ਆਪਣੇ ਕੋਲੋਂ ਕਰਾਉਂਦੇ ਹੋ ਜਾਂ ਕਿਸ ਤਰ੍ਹਾਂ ਤੁਹਾਨੂੰ ਕੋਈ ਏਡ ਮਿਲਦੀ, ਕੋਈ ਏਡ ਵਗੈਰਾ?
ਹਾਂਜੀ। ਨਹੀਂ ਜੀ, ਉਹ ਹਾਂਜੀ, ਉਹ ਆਪਣੇ ਕੋਲੋਂ ਵੀ ਕਰਵਾਈ ਦੇ ਹੈ, ਪਰ ਸਰਕਾਰੀ ਵੀ ਕਰਵਾਈ ਦੇ ਹੈ।
ਸਰਕਾਰੀ ਵੀ ਕਰਾਉਂਦੇ ਆ।
ਹਾਂਜੀ, ਕਿਉਂਕਿ ਇੱਕ ਬੱਚੇ ਦਾ ਆਪਣੇ ਵੱਲੋਂ ਓਪਰੇਟ ਕਰਵਾਉਣਾ 1500 ਲੱਗਦਾ ਤੇ ਬੱਚੇ ਦੇਖੋ ਕਿੰਨੇ ਹੈਗੇ ਆ।
ਹਾਂਜੀ ਹਾਂਜੀ।
ਆਪਣੇ ਕੋਲੋਂ ਵੀ ਸਾਰਿਆਂ ਕਰਵਾਏ ਹੈ, ਪਰ ਜ਼ਿਆਦਾ ਸਰਕਾਰੀ ਵੀ ਕਰਵਾਏ।
ਤੁਹਾਡੇ ਨਾਲ ਇਹ ਜਿਹੜਾ ਇੰਨਾ ਸਮਾਨ ਤੁਸੀਂ ਵਿਤਰਿਤ ਕਰਦੇ ਹੋ, ਕੌਣ ਸਹਿਯੋਗ ਕਰਦਾ ਹੈ?
ਹਾਂਜੀ।
ਕੌਣ ਕੌਣ ਸਹਿਯੋਗ ਕਰਦਾ ਹੈ ਡਿਸਟਰੀਬਿਊਟ ਕਰਨ 'ਚ ਇਹਨਾਂ ਨੂੰ?
ਸਹਿਯੋਗ ਦੇਖੋ ਜੀ, ਇੱਥੇ ਜਿਹੜੇ ਸੈਰ ਕਰਦੇ ਹੈ, ਉਹ ਵੀ ਕਰਦੇ ਹੈ।
ਹਾਂਜੀ। ਅੱਛਾ ਜੀ।
ਇਹ ਮੇਰੇ ਨਾਲ ਕੁੜੀ ਸੇਵਾ ਕਰਵਾਉਂਦੀ ਹੈ, ਇਹ ਵੀ ਨਾਲ ਕਰਦੇ ਹੈ।
ਅੱਛਾ ਜੀ।
ਕੋਈ ਦਲੀਆ, ਚਾਵਲ, ਹਾਂਜੀ, ਇਹ ਵੀ ਕਰਵਾਉਂਦੇ ਹੈ।
ਅੱਛਾ ਜੀ। ਓਕੇ।
ਤੇ ਬਾਕੀ ਇਹਨਾਂ ਦੀ ਕਿਸਮਤ ਦਾ ਆ ਜਾਂਦਾ ਸਾਡੇ ਕੋਲ।
ਤੁਹਾਨੂੰ 5 ਸਾਲ ਹੋ ਗਏ ਚੱਲਦੇ ਇਹ ਕੰਮ ਚਲਾਉਂਦੇ ਆ, ਹੈ ਨਾ?
5 ਸਾਲ ਹੋ ਗਏ ਆ।
ਸੇਵਾ 'ਚ ਲੱਗੇ ਹੋਏ ਹੋ।
ਹਾਂਜੀ।
ਤੇ ਇਹ ਜਿਹੜੇ ਮੈਡਮ ਨੇ, ਇਹ ਕਿੰਨੀ ਦੇਰ ਤੋਂ ਆਏ ਤੁਹਾਡੇ ਨਾਲ?
ਇਹ ਮੈਡਮ ਕੱਲ੍ਹ ਹੀ ਹਜੇ ਆਪਣਾ ਹਿਸਾਬ ਕਰਨ ਡੇ ਸੀ। ਕਿੰਨੀ ਦੇਰ ਤੋਂ ਆਏ ਮੈਡਮ, ਦੱਸਿਓ ਮਾੜਾ ਜਿਹਾ ਇੱਧਰ ਆ ਕੇ।
ਕੀ ਨਾਮ ਮੈਡਮ ਤੁਹਾਡਾ?
ਸਿਮਰਨਜੀਤ ਕੌਰ।
ਸਿਮਰਨਜੀਤ ਕੌਰ। ਮੈਡਮ, ਤੁਸੀਂ ਮੈਡਮ ਨਾਲ ਸੇਵਾ ਕਰਨ ਲੱਗ ਗਏ ਹੋ, ਵੀ ਤੁਹਾਨੂੰ ਇਹਨਾਂ ਨੇ ਪ੍ਰੇਰਨਾ ਦਿੱਤੀ ਜਾਂ ਘਰੋਂ ਪ੍ਰੇਰਨਾ ਮਿਲੀ ਜਾਂ ਵੈਸੇ ਆਪਣੇ ਮਨ 'ਚ ਹੀ ਆ ਗਈ?
ਹਾਂਜੀ। ਪਹਿਲਾਂ ਤਾਂ ਇਹਨਾਂ ਨਾਲ ਆਉਣਾ ਸ਼ੁਰੂ ਕੀਤਾ ਸੀ, ਇੱਕ ਕਹਿ ਲਓ ਕਿ ਹਾਂ ਵੀ ਹੈਲਪ ਕਰਵਾਉਣ ਵਾਸਤੇ।
ਮੈਂ ਪਤਾ ਕਿੱਦਾਂ, ਐਕਚੁਅਲੀ ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਥੋੜਾ ਬਿਮਾਰ ਰਹੀ, ਕਾਫੀ ਬਿਮਾਰ ਰਹੀ ਸੀ ਤੇ ਇਹਨੇ ਜਿੱਦਾਂ ਮੈਂ ਬਿਮਾਰ ਸੀ, ਇਹਨੇ ਮੈਨੂੰ ਕਿਹਾ, ਮੈਂ ਦੀਦੀ ਤੁਹਾਡੀ ਹੈਲਪ ਕਰਾਉਂਦੀ ਹੈ।
ਅੱਛਾ ਜੀ। ਠੀਕ ਹੈ।
ਇਹਨੇ ਜਿੱਦਾਂ ਇੱਕ ਅੱਧੀ ਵਾਰੀ ਆਉਣਾ ਹੈ, ਫਿਰ ਨਹੀਂ, ਮਤਲਬ ਜਦੋਂ ਮੈਂ ਠੀਕ ਹੋ ਜਾਣਾ ਫਿਰ ਨਹੀਂ ਆਉਣਾ।
ਹਾਂਜੀ। ਫਿਰ ਨਹੀਂ ਆਉਣਾ।
ਹਾਂ, ਪਰ ਹੌਲੀ ਹੌਲੀ ਜਿੱਦਾਂ ਇਹਨੇ ਨਾ ਆਉਣਾ ਸ਼ੁਰੂ ਕੀਤਾ ਹੈ, ਇਹਨੂੰ ਵੀ ਇਹਨਾਂ ਦੇ ਨਾਲ ਪਿਆਰ ਹੋਇਆ ਤੇ ਚੰਗਾ ਲੱਗਾ ਹੈ।
ਹਾਂਜੀ ਹਾਂਜੀ।
ਤੇ ਅਸੀਂ ਨੇ ਤੇ ਇਹ ਤੋਂ ਇੰਨੀ ਉਮੀਦ ਨਹੀਂ ਰੱਖੀ ਦੀ ਵੀ ਇਹ ਇੰਨੀ ਸੇਵਾ ਕਰ ਸਕਦੀ ਹੈ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹੈਗੀ ਆ, ਸਾਡੇ ਨਾਲ ਸੇਵਾ ਕਰਨ ਵਾਲਿਆਂ ਚੋਂ ਬਹੁਤ ਘੱਟ ਹੁੰਦੇ ਜਿਹੜੇ ਇਹਨਾਂ ਨੂੰ ਦਿਲੋਂ ਸੇਵਾ ਕਰਦੇ ਆ। ਇਹ ਉਹਨਾਂ ਚੋਂ ਹੈਗੀ ਹੈ। ਜੇ ਇਹਨਾਂ ਨੂੰ ਟੱਚ ਕਰਨਾ ਹੈ, ਜੇ ਕੱਟੇ ਫੱਟੇ ਨੂੰ ਇਹ ਫੜਨਾ ਆ, ਹਜੇ ਜਦੋਂ ਕੋਈ ਮਰ ਜਾਂਦਾ ਹੈ ਨਾ, ਮੈਂ ਨਹੀਂ ਉਹਨੂੰ ਕਰ ਸਕਦੀ, ਇਹ ਕਰ ਦਿੰਦੀ। ਇਹਦੇ 'ਚ ਇੰਨਾ ਦਲੇਰੀ ਹੈਗੀ ਹੈ। ਮੇਰੇ 'ਚ ਇੰਨੀ ਦਲੇਰੀ ਨਹੀਂ ਵੀ ਮੈਂ ਆਪਣੇ ਬੱਚਿਆਂ ਨੂੰ ਮਰਿਆਂ ਨੂੰ ਦੇਖਾਂ, ਜਾਂ ਇੰਨੀ ਨਹੀਂ ਹੈਗੀ ਮੇਰੇ। ਥੋੜ੍ਹੀ ਇਮੋਸ਼ਨਲ ਹੈਗੀ ਇਹ ਵੀ ਹੈ, ਪਰ ਇਹਨੂੰ ਅਸੀਂ ਥੋੜ੍ਹਾ ਦਲੇਰ 'ਚ ਲੈਂਦੇ ਹੈਗੇ ਆ। ਬਾਕੀ ਇਹ ਵੀ ਮਤਲਬ ਇਹਨਾਂ ਦਾ ਦਲੀਆ ਦੇਣ 'ਚ ਇਹਨਾਂ ਦਾ ਇਹਦਾ ਵੀ ਸਹਿਯੋਗ ਹੈਗਾ, ਨਾਲ ਸੇਵਾ ਵੀ ਕਰਾਉਂਦੀ ਹੈ, ਪਲੱਸ ਇਹ ਨਾਲ ਸਮਾਨ ਵੀ ਦਿੰਦੀ ਹੈਗੀ।
ਇਹ ਕੰਟੀਨਿਊ ਕਰੋਗੇ?
ਹਾਂਜੀ, ਜ਼ਰੂਰ।
ਜਿੰਨੀ ਦੇਰ ਮੈਡਮ ਕਰਨਗੇ, ਜਿੰਨੀ ਦੇਰ
ਜਦ ਤੱਕ ਹੈ, ਜਦ ਤੱਕ ਹੈ।
ਜਦ ਤੱਕ ਹੈ।
ਜਦ ਤੱਕ ਹੈ।
ਹਜੇ ਕੱਲ ਹੀ ਇਹ ਕਹਿੰਦੀ ਵੀ ਸੀ, ਦੀਦੀ ਮੈਨੂੰ ਸਾਲ ਹੋ ਗਿਆ ਹੈ।
ਹਾਂ, ਜਦ ਤੱਕ ਹੈਗੇ ਆ।
ਮੈਂ ਇਹਨੂੰ ਕਹਿੰਦੀ ਹੈਰਾਨ, ਮੈਂ ਕਿਹਾ ਤੇਰੇ ਤੋਂ ਜ਼ਿਆਦਾ ਤਾਂ ਸਾਨੂੰ ਹੈਰਾਨਗੀ ਹੈ ਵੀ ਤੂੰ ਨਾਲ ਆਉਂਦੀ ਹੈਗੀ ਹੈ।
ਮੀਨ ਮੈਂ ਲੇਟ ਹੋਵਾਂ ਜਾਂ ਕੁਝ ਵੀ ਹੋਵਾਂ, ਮੈਨੂੰ ਇਹ ਹੁੰਦਾ ਕਿ ਮੈਂ ਜਾਣਾ, ਜੋ ਮਰਜ਼ੀ ਹੋ ਜਾਵੇ ਜਾਣਾ। ਕਿ
ਤੁਹਾਨੂੰ ਪਤਾ ਹੈ ਜਿਹੜੀ ਡਿਊਟੀ ਲੱਗੀ ਹੈ ਨਾ, ਇਹ ਕਿਸੇ ਦੇ ਕਹੇ ਤੇ ਨਹੀਂ ਲੱਗੀ।
ਹਾਂਜੀ।
ਇਹ ਡਿਊਟੀ ਪਰਮਾਤਮਾ ਨੇ ਤੁਹਾਡੀ ਲਾਈ ਹੈ।
ਪਰ ਨਹੀਂ, ਇੱਕ ਗੱਲ ਆ, ਮੈਂ ਆਈ ਇਹਨਾਂ ਦੇ ਮੂੰਹ ਨੂੰ ਸੀਗੀ।
ਹਾਂਜੀ, ਨਹੀਂ, ਮੈਂ ਗੱਲ ਕਰਦਾ ਇੱਕ ਜਰੀਆ ਹੁੰਦਾ ਹੈ।
ਮੈਂ ਦੀਦੀ ਨੂੰ ਦੇਖਦੀ ਸੀਗੀ। ਹਾਂਜੀ।
ਤੁਸੀਂ ਇਹਨਾਂ ਦੀ ਸੇਵਾ ਦੇਖ ਕੇ, ਇਹਨਾਂ ਨੂੰ ਸੇਵਾ ਕਰਦੇ ਦੇਖ ਕੇ ਪ੍ਰਭਾਵਿਤ ਹੋ ਗਏ।
ਹਾਂਜੀ। ਹਾਂ।
ਠੀਕ ਹੈ ਨਾ? ਤੁਹਾਡਾ ਮਨ ਕੀਤਾ ਵੀ ਮੈਂ ਵੀ ਕਰਾਂ।
ਹਾਂਜੀ।
ਹੁਣ ਉਹ ਸੇਵਾ ਦੇਣ ਵਾਲਾ ਅਸਲ 'ਚ ਕੌਣ ਹੈ?
ਮੈਂ ਦਿੰਦੀ ਹੁੰਦੀ ਇਹਨਾਂ ਨੂੰ ਬਾਅਦ ਚ ਮੈਂ ਇਹਨੂੰ ਪਾਉਂਦੀ ਆ।
ਇਹਨਾਂ ਨੂੰ ਵੀ ਸੇਵਾ ਉਹ ਦੇ ਰਿਹਾ, ਤੁਹਾਨੂੰ ਵੀ ਸੇਵਾ ਉਹ ਦੇ ਰਿਹਾ ਹੈ।
ਪਤਾ ਨਹੀਂ ਮੈਨੂੰ ਦੇ ਦੇਦਾ।
ਇਹ ਦਰਵੇਸ਼ ਨੇ, ਇਹਨਾਂ ਦੀ ਸੇਵਾ ਕਰ, ਬੇਜ਼ੁਬਾਨ ਨੇ, ਜਿੰਨੀ ਸੇਵਾ ਇਹਨਾਂ ਦੀ ਕੀਤੀ ਜਾਵੇ ਉਨੀ ਘੱਟ ਹੈ।
ਹਾਂਜੀ।
ਤੂੰ ਇੱਕ ਤਾਂ ਗੱਦਾ ਦੇ ਆ ਅੰਦਰ ਤੇ ਗੋਲੀ
ਹਾਂਜੀ। ਉਹ ਤਾਂ ਹੈ।
ਬਾਕੀ ਸਾਨੂੰ ਇਹ ਖੁਸ਼ੀ ਬੜੀ ਹੈ, ਅਸੀਂ The Daily India News ਵੱਲੋਂ ਤੁਹਾਨੂੰ ਦੋਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ, ਮੈਡਮ ਨੂੰ ਮੁਬਾਰਕਬਾਦ ਦਿੰਦੇ ਹਾਂ ਕਿ ਤੁਸੀਂ ਇੰਨਾ ਵਧੀਆ ਕੰਮ ਕਰ ਰਹੇ ਜੇ।
ਦੇ ਆ ਉਹਨਾਂ ਨੂੰ, ਜਿਹੜਾ ਇਹਦੇ ਨਾਲ ਦਾ ਨੀ ਚਿੱਟਾ, ਉਹਦੀ ਲੱਤ ਟੁੱਟੀ ਹੋਈ ਹੈ। ਹਾਂਜੀ, Thank you ਜੀ, thank you ਜੀ।
ਹਾਂਜੀ, ਚਲੋ ਅਸੀਂ ਉਮੀਦ ਕਰਦੇ ਹਾਂ ਵੀ ਤੁਸੀਂ ਆਪਣਾ।
ਨਹੀਂ, ਮੇਰੀ ਇੱਕ ਇੱਥੇ ਹੋ ਗਈ, ਆਪਾਂ ਇਹਨੂੰ ਕੰਮ ਨਹੀਂ ਕਹਿ ਸਕਦੇ, ਇਹ ਡੇਲੀ ਰੂਟੀਨ ਹੈ ਸਾਡੀ।
ਹਾਂਜੀ
ਆਪਾਂ ਡੇਲੀ 'ਚ ਰੋਟੀ ਖਾਂਦੇ ਆ। ਇਹਨਾਂ ਨੂੰ ਲੋਕੀ ਨਾ ਚੰਗਾ ਨਹੀਂ ਸਮਝਦੇ, ਜ਼ਿਆਦਾਤਰ ਚੰਗਾ ਸਮਝਦੇ ਨਹੀਂ ਹੈਗੇ, ਕਿਉਂਕਿ ਇਹ ਜ਼ਿਆਦਾਤਰ ਨਾ ਇਹ ਪਿਆਰ ਦੇ ਭੁੱਖੇ ਆ।
ਹਾਂਜੀ। ਹੂੰ
ਆਪਾਂ ਇਹਨਾਂ ਨੂੰ ਇੱਕ ਵਾਰੀ ਤੁਸੀਂ ਇੱਥੇ ਆਓਗੇ, ਇੱਕ ਵਾਰੀ ਦਬਕਾ ਮਾਰੂਗੇ ਨਾ, ਇਹਨਾਂ ਦੇ ਉਹ ਦਿਮਾਗ 'ਚ ਰਹਿ ਜਾਣਾ। ਹੁਣ ਮਹੱਲਿਆਂ 'ਚ ਰਹਿੰਦੇ ਇਹ ਪੈਂਦੇ ਵੀ ਹੈਗੇ ਆ, ਅਸੀਂ ਐਵੇਂ ਕਾਹਤੋਂ ਕਹੀਏ, ਇਹ ਮੇਰੇ ਦਬਕੇ ਤੇ ਹੈ ਇੱਥੇ ਸਿਰਫ ਚੁੱਪ, ਪਰ ਸਭ ਕੁਝ ਹੁੰਦਾ ਹੈ ਜੇ ਕਰਨਾ ਚਾਹੀਏ ਤਾਂ।
ਹੂੰ ਹੂੰ। ਬਿਲਕੁਲ ਬਿਲਕੁਲ
ਜੇ ਹੁਣ ਆਪਾਂ ਮਹੱਲਿਆਂ 'ਚ ਵੀ ਕਹਿੰਦੇ ਆ, ਆਪਾਂ ਰਹਿੰਦੇ ਆ, ਰੋਟੀ ਖਵਾਉਂਦੇ, ਉਹਨਾਂ ਨੂੰ ਫਰੈਂਡਲੀ ਰੱਖੋ, ਫਰੈਂਡਲੀ ਹੀ ਰਹਿੰਦੇ ਆ। ਜੇ ਆਪਾਂ ਉਹਨਾਂ ਨੂੰ ਦਬਕਾ ਮਾਰ, ਡੰਡਾ ਮਾਰ, ਪਾਣੀ ਪਾ, ਉਹਨਾਂ ਨੇ ਤੁਹਾਨੂੰ ਵੀ ਉੱਦਾਂ ਦਾ ਰਿਐਕਸ਼ਨ ਦੇਣਾ ਹੈ।
ਬਿਲਕੁਲ। ਹੂੰ।
ਜੇ ਆਪਾਂ ਇਹਨਾਂ ਨੂੰ ਲੱਤ ਮਾਰਨ ਦਾ ਰਿਐਕਸ਼ਨ ਦਿੰਦੇ ਆ ਤੇ ਲੈਣਾ ਵੀ ਉੱਦਾਂ ਦਾ ਗਿੱਜੋ, ਕਿਉਂਕਿ ਕੋਈ ਵੀ ਹੈ ਨਾ, ਆਪਣਾ ਘਰ ਦੇ ਵਿੱਚ ਵੀ ਹੈ, ਆਪਣੇ ਮਾਂ ਪਿਓ, ਭੈਣ ਭਰਾ, ਬੱਚੇ ਵੀ ਹੈ ਨਾ, ਉਹਨਾਂ ਨੂੰ ਰੋਜ਼ ਦਬਕਾ ਰੱਖਾਂਗੇ ਨਾ ਤੇ ਉਹਨਾਂ ਨੇ ਤੁਹਾਨੂੰ ਦਬਕੇ ਦਾ ਜਵਾਬ ਦਬਕੇ 'ਚ ਹੀ ਦੇਣਾ ਕੱਲ੍ਹ ਨੂੰ।
ਠੀਕ ਹੈ, ਠੀਕ ਹੈ। ਹੂੰ ਹੂੰ
ਇਹਨਾਂ ਦਾ ਵੀ ਉਹੀ ਹਿਸਾਬ ਹੈ। ਮਹੱਲੇ 'ਚ ਲੋਕਾਂ ਨੂੰ ਸਿਕਿਉਰਿਟੀ ਚਾਹੀਦੀ ਹੈ, ਸਭ ਕੁਝ ਚਾਹੀਦਾ ਹੈ ਇਹ, ਪਰ ਇਹਨਾਂ ਦਾ ਭੌਂਕਣਾ ਮਾੜਾ ਲੱਗਦਾ ਹੈ, ਇਹਨਾਂ ਦਾ ਲੋਕਾਂ ਨੂੰ ਪੈਣਾ।
ਹੂੰ।
ਹੁਣ ਲੋਕੀ ਇਹ ਨਹੀਂ ਨਾ ਸੋਚਦੇ ਵੀ ਬਾਹਰ ਦੇ ਬੰਦੇ ਨੂੰ ਪੈਂਦੇ ਆ, ਕਿਉਂ ਪੈਂਦੇ ਆ, ਬਜ਼ੁਰਗਾਂ ਨੂੰ ਪੈਂਦੇ ਕਿਉਂ ਪੈਂਦੇ, ਕਿਉਂਕਿ ਹੁਣ ਹੱਥਾਂ 'ਚ ਲਾਠੀਆਂ ਫੜੀਆਂ ਹੁੰਦੀਆਂ, ਲਾਠੀਆਂ ਤੋਂ ਇਹ ਡਰਦੇ ਆ।
ਹਾਂਜੀ। ਲਾਠੀ ਹੁੰਦੀ ਹੈ, ਠੀਕ ਹੈ। ਹਾਂਜੀ।
ਹੁਣ ਇੱਥੇ ਅਸੀਂ ਕੋਈ ਵੀ ਬੱਚਾ ਲੰਘਦਾ, ਖੇਡਣ ਲਈ ਲੰਘਦਾ, ਉਹਨਾਂ ਦੇ ਹੱਥ 'ਚ ਉਹ ਹੁੰਦੇ ਆ, ਹਾਕੀ ਹੁੰਦੀਆਂ, ਬੈਟ ਹੁੰਦੇ ਆ।
ਬੈਠ।
ਅਸੀਂ ਉਹਨਾਂ ਨੂੰ ਪਹਿਲਾਂ ਹੀ ਕਹੀਦਾ, ਪੁੱਤ ਪਿੱਛੇ ਲੁਕੋ ਦਿਓ।
ਹੂੰ ਹੂੰ
ਸਾਡਾ ਵੀ ਫਰਜ਼ ਬਣਦਾ ਹੈਗਾ। ਬਾਕੀ ਇਹ ਜਾਨਵਰ ਗਿਣੇ ਗਏ ਆ ਕਿ ਜਿਨ੍ਹਾਂ ਦਾ ਦਿਮਾਗ ਹੈਗਾ ਆ, ਪਰ ਇੰਨਾ ਵੀ ਨਹੀਂ ਹੈਗਾ ਵੀ ਅਸੀਂ ਕਿਹਨੂੰ ਪੈਣਾ ਹੈ ਜਾਂ ਕਿਹਨੂੰ ਨਹੀਂ।
ਹੂੰ ਹੂੰ।
ਇਹ ਸੋਚ ਸਮਝ ਕੇ ਹੁਣ ਅਸੀਂ ਇੱਥੇ ਆਉਂਦੇ ਆ, ਪਾਉਂਦੇ ਆ, ਜਾਂ ਇਹ ਵੀ ਹੈ, ਸਾਨੂੰ ਕੱਲ੍ਹ ਕਿਸੇ ਨੇ ਇੱਥੇ ਦੱਸਿਆ ਵੀ ਇੱਥੇ ਬੱਚੇ ਦਿੱਤੇ ਆ ਡੋਗੀ ਨੇ, ਤੁਸੀਂ ਉਹਨਾਂ ਨੂੰ ਪਾ ਦਿਆ ਕਰੋ।
ਅੱਛਾ ਜੀ, ਠੀਕ ਹੈ ਜੀ।
ਜਦੋਂ ਬੱਚੇ ਦਿੱਤੇ ਹੁੰਦੇ ਡੋਗੀ ਨੇ, ਉਹਦੇ ਲਾਗੇ ਛੇਤੀ ਕਿਤੇ ਕੋਈ ਜਾਂਦਾ ਨਹੀਂ, ਕਿਉਂਕਿ ਉਹ ਖੁੰਦਕੀ ਹੁੰਦੀ ਹੈ।
ਜਾ ਨਹੀਂ ਸਕਦਾ। ਹੂੰ।
ਪਹਿਲਾਂ ਸਾਨੂੰ ਦੇਖਣਾ ਪੈਂਦਾ ਉਹਦਾ ਰਿਐਕਸ਼ਨ ਕਿੱਦਾਂ ਦਾ। ਉਹ ਸਾਨੂੰ ਸੁੰਘ ਕੇ ਆਈ, ਇਹ ਨਹੀਂ ਹੈਗਾ ਸਾਨੂੰ ਨਹੀਂ ਕੁੱਤੇ ਪੈਂਦੇ, ਇਹ ਸਾਡੀ ਆ ਐਕਟਿਵਾ ਸੁੰਘ ਕੇ ਨਾ ਕਈ ਸਾਡੇ ਨਾਲ ਪਿਆਰ ਕਰਦੇ ਤੇ ਕਈ ਸਾਡੇ ਨਾਲ ਖੁੰਦਕ ਵੀ ਕਰਦੇ ਆ।
ਹਾਂਜੀ। ਹੂੰ ਹੂੰ ਹੂੰ
ਹੁਣ ਅਸੀਂ ਉਹਨਾਂ ਨੂੰ ਪਿਆਰ, ਉਹਨਾਂ ਨੂੰ ਪਾਣ ਗਏ ਆ, ਕੁੜੀ ਪਾਣ ਗਈ ਹੈ, ਉਹਨੇ ਸਾਨੂੰ ਅੱਗੇ ਉਹ ਸਹੀ ਰਹੀ ਹੈ ਕੁੱਤੀ, ਉਹਨੇ ਕੁਛ ਨਹੀਂ ਸਾਨੂੰ ਕਿਹਾ ਅੱਗੇ।
ਹੂੰ।
ਉਹਦਾ ਮੈਂ ਬੱਚਾ ਵੀ ਚੱਕਿਆ, ਬੱਚਾ ਵੀ ਚੱਕਿਆ ਮੈਂ ਉਹਦਾ, ਨਹੀਂ ਤਾਂ ਬੱਚਾ ਚੱਕਣ ਨਹੀਂ ਦਿੰਦੇ, ਸਿਰਫ
ਕਈ ਫਰੈਂਡਲੀ ਹੁੰਦੇ ਆ,
ਨਹੀਂ
2 ਦਿਨ ਦੀ ਹੈ ਸੂਈ ਹਜੇ।
ਚੱਕਰ ਨਹੀਂ ਦਿੰਦੇ।
ਹਜੇ 2 ਦਿਨ ਹੋਏ ਸੂਈ ਨੂੰ, ਉਹ ਬੱਚਾ ਚੱਕਣ ਨਹੀਂ ਦਿੰਦੀ, ਫਿਰ ਵੀ ਅਸੀਂ ਮੈਂ ਚੱਕ ਕੇ ਉਹਦਾ ਬੱਚਾ ਅੰਦਰ ਰੱਖਿਆ, ਉਹਨੂੰ ਕੁਛ ਨਹੀਂ ਕਿਹਾ। ਹੁਣ ਵੀ ਇਦਾਂ ਹੀ ਹੋਇਆ। ਹੁਣ ਵੀ ਪਾ ਕੇ ਆਈ।
ਬਾਕੀ ਦੇਖੋ ਜੀ, ਜੇ ਤੁਸੀਂ ਕਹਿੰਦੇ ਨਾ ਇਹਨਾਂ ਦੇ ਵਿੱਚ ਵੀ ਆਂਦੇ ਆ ਜਿਹੜੇ ਪੈਂਦੇ ਆ, ਉਹ ਇਨਸਾਨਾਂ 'ਚ ਵੀ ਆਂਦੇ ਆ।
ਹੈਗੇ।
ਆਪਾਂ ਇਨਸਾਨ ਵੀ ਚੰਗੇ ਨਹੀਂ ਹੈਗੇ, ਤੇ ਜੇ ਆਪਾਂ ਇਹਨਾਂ ਨੂੰ ਕਹੀਏ ਵੀ ਇਹ ਮਾੜੇ ਹੈਗੇ ਆ, ਤੇ ਸੇਮ ਅਸੀਂ ਵੀ ਉਦਾਂ ਦੇ।
ਬਿਲਕੁਲ।
ਕੋਈ ਸਾਡੇ ਨਾਲ ਲੜਨ ਆਵੇ, ਅਸੀਂ ਉਹਨੂੰ ਵੀ ਟੁੱਟ ਕੇ ਪੈਂਦੇ ਆ, ਮਾਰਦੇ ਆ, ਕੁੱਟਦੇ ਆ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਉੱਥੇ ਇਨਸਾਨ ਕੁਝ ਨਹੀਂ ਕਰ ਸਕਦਾ, ਪਰ ਇਹਨਾਂ ਤੇ ਜ਼ੋਰ ਚੱਲਦਾ ਨਾ, ਇਹਨਾਂ ਨੂੰ ਮਾਰ ਕੁੱਟ ਸਕਦੇ।
ਬਿਲਕੁਲ ਬਿਲਕੁਲ ਸਹੀ ਗੱਲ। ਹਾਂਜੀ ਹਾਂਜੀ।
ਜੇ ਇਹੀ ਹੈ, ਹੁਣ ਆਪਾਂ ਮੁਹੱਲੇ ਦੇ ਵਿੱਚ ਆਂਦੇ ਆ, ਹੁਣ ਸਾਡੇ ਸਾਹਮਣੇ ਸ਼ਰੇਆਮ ਚੋਰੀਆਂ ਹੁੰਦੀਆਂ, ਆਪਾਂ ਉਹਨਾਂ ਦਾ ਕੁਝ ਨਹੀਂ ਕਰ ਸਕਦੇ।
ਹਾਂਜੀ।
ਇੱਥੋਂ ਇੰਨੀਆਂ ਐਕਟਿਵਾ ਚੋਰੀ ਹੁੰਦੀਆਂ ਸਾਡੇ ਬਲਡਨ ਪਾਰਕ ਚੋਂ, ਅੱਜ ਤੱਕ ਜਿਹੜੀਆਂ ਵਾਪਸ ਨਹੀਂ ਮਿਲੀਆਂ।
ਹਾਂਜੀ। ਹੂੰ।
ਉਹਨਾਂ ਦਾ ਅਸੀਂ ਕੁਝ ਨਹੀਂ ਕਰ ਸਕਦੇ, ਇਹਨਾਂ ਤੇ ਜ਼ੋਰ ਚੱਲਦਾ ਸਾਡਾ।
ਨਹੀਂ ਮਿਲੀ।
ਇਹਨਾਂ ਨੂੰ ਆਪਾਂ ਮਾਰ ਸਕਦੇ ਆ, ਲੱਤਾਂ ਤੋੜ ਸਕਦੇ, ਸਭ ਕੁਝ ਕਰ ਸਕਦੇ, ਇਹਨਾਂ ਤੇ ਜ਼ੋਰ ਚੱਲਦਾ।
ਅੱਛਾ, ਜਲੰਧਰ ਸ਼ਹਿਰ ਦੇ ਵਿੱਚ ਅਗਰ ਕੋਈ ਵੀ ਸਟਰੀਟ ਡੌਗ, ਗਲੀ 'ਚ ਜਿਹੜੇ ਹੈ ਘੁੰਮਦੇ ਪਏ ਨੇ ਕੁੱਤੇ, ਚਲੋ ਠੀਕ ਹੈ, ਲੋਕੀ ਖਾਣਾ ਵਗੈਰਾ ਪਾ ਦਿੰਦੇ ਆ, ਉੱਥੇ ਰਹਿੰਦੇ ਨੇ।
ਹੂੰ ਹੂੰ ਹੂੰ।
ਉਹ ਜਦੋਂ ਕੋਈ ਪ੍ਰੋਬਲਮ ਆਉਂਦੀ, ਬਿਮਾਰ ਹੋ ਜਾਂਦੇ ਆ, ਫਿਰ ਉਹਨਾਂ ਦੀ ਕੇਅਰ ਨਹੀਂ ਕਰ ਸਕਦੇ ਕਿਉਂਕਿ ਉਹ ਪੈਂਦੇ ਆ, ਕੇਅਰ ਨਹੀਂ ਕਰ ਸਕਦੇ।
ਨਾ ਜੀ ਨਾ, ਮੈਂ ਕਹਿੰਦੀ ਐ ਫਿਰ ਫੇਸਬੁੱਕ ਤੇ ਇਦਾਂ ਪਾਣਗੇ, ਪਲੀਜ਼ ਹੈਲਪ। ਮੈਂ ਤਾਂ ਹੱਸਦੀ ਐ, ਮੈਂ ਨੋਟਿਸ ਬੋਰਡ ਹੈਗਾ ਜਲੰਧਰ, ਮੈਂ ਬੜਾ ਹੱਸਦੀ, ਮੈਂ ਅੱਜ ਤੱਕ ਵਿੱਚ ਕੋਈ ਕਮੈਂਟ ਨਹੀਂ ਪਾਇਆ।
ਹਾਂਜੀ। ਹਾਂਜੀ।
ਮੈਂ ਹੱਸਦੀ ਐ, ਲੋਕੀ ਕਹਿਣਗੇ ਕੋਈ ਐਨਜੀਓ ਵਾਲਾ ਆ ਜੇ, ਪਲੀਜ਼ ਹੈਲਪ ਕਰ ਦਿਓ।
ਹੂੰ। ਹੂੰ।
ਕੁਛ ਨਹੀਂ ਹੁੰਦਾ, ਮੈਡੀਕਲ ਤੇ ਜਾਓ, ਉਹਨਾਂ ਨੂੰ ਕਹੋ ਜੀ ਹਾਂਜੀ, ਸਾਡੀਆਂ ਹੀ ਦਵਾਈਆਂ ਇਹਨਾਂ ਨੂੰ ਚੱਲਦੀਆਂ, ਇਨਸਾਨਾਂ ਦੀਆਂ ਦਵਾਈਆਂ।
ਹੂੰ। ਹੂੰ।
ਮੇਰੀ ਐਕਟਿਵਾ 'ਚ ਜਿੰਨੀਆਂ ਦਵਾਈਆਂ ਹੈ, 625 ਹੈਗੀ ਹੈ, ਇਨਸਾਨਾਂ ਦੀਆਂ ਹੀ ਦਵਾਈਆਂ ਇਹਨਾਂ ਨੂੰ ਲੱਗਦੀਆਂ।
ਥੋੜ੍ਹਾ ਬੋਲ ਕੇ ਦੱਸ ਦਿਓ ਕਿਹੜੀ ਕਿਹੜੀ ਮੈਡੀਸਨ ਹੈ।
ਜੇ ਜੀ ਦੇਖੋ, ਕਦੀ ਵੀ ਕੋਈ ਜ਼ਖਮ ਹੋਵੇ ਬੱਚੇ ਦੇ, ਅੱਖ ਨਿਕਲੀ ਹੋਵੇ, ਕੁਛ ਵੀ ਹੋਵੇ, 625 5 ਦਿਨ ਦੋ, 6 ਦਿਨ ਦੋ, ਸਾਰੇ ਤੋਂ ਵੱਡਾ ਜ਼ਖਮ ਹੋ ਜਾਂਦਾ ਸਹੀ।
ਨਹੀਂ, 625 ਕਿਹੜੀ, ਮਤਲਬ ਕੀ ਨਾ ਕੋਈ ਦਵਾਈ ਦਾ ਨਾਂ 625 ਹੈ?
625 ਹੀ ਦਵਾਈ ਦਾ ਨਾਮ ਹੈ। ਉਹ ਤੁਸੀਂ ਆਪਣੇ ਇਨਸਾਨਾਂ ਦੇ ਮੈਡੀਕਲ ਤੋਂ ਲੈ ਸਕਦੇ ਹੈਗੇ ਆ।
ਅੱਛਾ, ਮਿਲ ਜਾਂਦੀ ਹੈ।
ਮਿਲਦੀ ਹੈ, ਆਸਾਨੀ ਨਾਲ ਮਿਲਦੀ ਹੈਗੀ ਹੈ।
ਠੀਕ ਹੈ।
ਜੇ ਇਹਨਾਂ ਦੇ ਕੀੜੇ ਪੈ ਜਾਣ, ਨਿਊ ਮਿਕ ਗੋਲੀ ਹੈਗੀ ਹੈ।
ਨਿਊ ਮਿਕ।
ਨਿਊ ਮਿਕ ਹੁੰਦੀ ਹੈ, ਮਹੀਨੇ 'ਚ ਇੱਕ ਅੱਧੀ ਵਾਰੀ ਦਿਓ। ਨਾਲੇ ਇਹਨਾਂ ਨੂੰ ਡੀਵੋਰਮਿੰਗ ਦੀ ਦੇਣੀ ਪੈਂਦੀ ਹੈ ਗੋਲੀ।
ਉਹ ਕਾਹਦੇ ਵਾਸਤੇ?
ਉਹ ਜਿੱਦਾਂ ਢਿੱਡ 'ਚ ਕੀੜੇ ਕੂੜੇ ਹੁੰਦੇ ਆ, ਉਹ ਮਰ ਮੁਰ ਜਾਂਦੇ ਹੈਗੇ ਆ।
ਹਾਂਜੀ। ਠੀਕ ਹੈ।
ਕੁਛ ਨਹੀਂ ਹੈ, ਬਾਕੀ ਨੋਰਮਲ ਹੀ ਹੈਗੀ ਆ। ਆਪਾਂ ਆਪਣੇ ਵੀ ਜ਼ਖਮ ਹੁੰਦੇ ਹੈਗੇ ਆ, ਆਪਾਂ ਕਿਹੜਾ ਨੋਟਿਸ ਬੋਰਡ 'ਚ ਲਿਖਦੇ ਆ ਜ਼ਖਮ ਹੋ ਗਿਆ ਜੀ, ਸਾਨੂੰ ਦਵਾਈ ਦੇ ਦਿਓ, ਹੈਲਪ ਕਰ ਦਿਓ।
ਹਾਂਜੀ।
ਜਾਈ ਜਾਈ ਉੱਧਰ। ਆ ਦੇ ਆ ਮਾਤਾ ਨੂੰ।
ਤੁਹਾਡੇ ਕੋਲ ਹੈ ਨਹੀਂ ਨਾ?
ਨਾ, ਮੇਰੀ ਖਤਮ ਹੋਈ, ਮੈਂ ਲਿਆਣੀ ਸੀ।
ਆਹ ਚਾਰ ਲੈ ਲਓ।
ਜੇ ਮੰਨ ਲਓ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ, ਅਗਰ ਤੁਹਾਨੂੰ ਅਗਲਾ ਆਪਣਾ ਮਿਲਣਾ ਚਾਹਵੇ, ਤੁਹਾਨੂੰ ਕਿਵੇਂ ਕੰਟੈਕਟ ਕਰ ਸਕਦਾ ਹੈ?
ਹਾਂਜੀ। ਆਹ ਦੇਖੋ ਜੀ, ਮੈਂ ਇੱਥੇ ਰਹਿੰਦੀ, ਮੈਂ ਬਲਡਨ ਪਾਰਕ ਰਹਿੰਦੀ ਹੈਗੀ ਆ। 3 ਵਜੇ ਤੋਂ ਲੈ ਕੇ 7 ਵਜੇ ਤੱਕ ਇੱਥੇ ਹੋਈਦਾ।
ਬਲਟਨ ਪਾਰਕ। ਬਲਟਨ ਪਾਰਕ 'ਚ ਹੁੰਦੇ ਹੋ।
ਜਿਹਨੂੰ ਮਰਜ਼ੀ ਪੁੱਛ ਲਓ।
ਅੱਛਾ ਜੀ।
ਹਾਂਜੀ ਹਾਂਜੀ। ਜਿਹੜੇ
ਕਿਸੇ ਡੋਗੀ ਦੀ ਆਪਣੀ ਟਰੀਟਮੈਂਟ ਕਰਵਾਉਣਾ ਹੈ ਜਾਂ ਕੁਛ ਦਵਾਈ ਵਗੈਰਾ ਪੁੱਛਣੀ ਹੈ ਤੇ ਤੁਹਾਨੂੰ ਪੁੱਛ ਸਕਦੇ ਆ ਕੇ।
ਹਾਂ, ਕੁਛ ਵੀ ਪੁੱਛ ਸਕਦੇ ਹੋ, ਕੁਛ ਵੀ। ਦਵਾਈਆਂ ਲੈ ਕੇ ਲੈਣੀਆਂ ਵੀ, ਉਹ ਵੀ ਲੈ ਕੇ ਜਾ ਸਕਦੇ, ਸਾਡੇ ਕੋਲ ਦਵਾਈਆਂ ਵੀ ਹੁੰਦੀਆਂ।
ਲੈ ਕੇ ਜਾ ਸਕਦੇ ਹੋ।
ਹਾਂਜੀ।
ਠੀਕ।
ਹੁਣ ਕਈ ਦਵਾਈਆਂ ਅਫੋਰਡ ਕਰ ਸਕਦੇ ਆ, ਕਈ ਨਹੀਂ ਕਰਦੇ ਹੈਗੇ ਨਾ।
ਹਾਂਜੀ ਹਾਂਜੀ।
ਹੁਣ ਜਿੱਦਾਂ ਕਈ ਮੁਹੱਲਿਆਂ 'ਚ ਕਈਆਂ ਨੂੰ ਅਸੀਂ ਦੇ ਦਈਦੀਆਂ ਦਵਾਈਆਂ, ਕਈ ਅਫੋਰਡ ਕਰ ਲੈਂਦੇ, ਕਈ ਨਹੀਂ ਕਰਦੇ ਆ, ਦੇ ਦਈਦੀ ਉਹਨਾਂ ਨੂੰ।
ਹੂੰ।
ਹਾਂਜੀ, ਅਫੋਰਡ ਤਾਂ ਵੈਸੇ ਅਸੀਂ ਵੀ ਉਨਾ ਕੀ ਕਰ ਸਕਦੇ ਹੈਗੇ ਆ, ਪਰ ਮੇਰੇ ਬੱਚਿਆਂ ਲਈ ਆ, ਮੈਂ ਆਪਣੇ ਬੱਚਿਆਂ ਲਈ ਕੁਝ ਵੀ ਕਰ ਸਕਦੀ ਹਾਂ।
ਠੀਕ ਹੈ ਜੀ।
ਹਾਂਜੀ। ਹੁਣ ਜਿੱਦਾਂ ਇਹ ਆਏ ਆ, ਅੱਜ ਅੱਧੇ ਆਪਰੇਟ ਕਰਕੇ ਆਏ ਹੈਗੇ ਆ।
ਅੱਛਾ ਜੀ।
ਹੁਣ ਜਿਹੜੇ ਆਪਰੇਟ ਕਰਕੇ ਆਉਂਦੇ, ਮੈਂ ਉਹਨਾਂ ਦਾ ਵੀ ਦੱਸਦੀ ਆ, ਤੁਹਾਡੇ ਮਹੱਲੇ 'ਚ ਕਦੀ ਵੀ ਕਿਸੇ ਨਾ ਡੋਗੀ ਆਪਰੇਟ ਕਰਕੇ ਆਵੇ ਨਾ, ਉਹਨੂੰ 2-3 ਦਿਨ ਜੇ ਤੁਸੀਂ ਵੈਜ ਹੈਗੇ ਆ ਤੇ ਪਨੀਰ ਦੇ ਦਿਓ, ਨੋਨ ਵੈਜ ਹੈਗੇ ਤੇ ਅੰਡਾ ਦੇ ਦਿਓ ਚਾਰ ਪੰਜ। ਉਹ ਜਿਹੜਾ ਉਹਦਾ ਆਪਰੇਟ ਹੋਇਆ ਹੁੰਦਾ ਹੈ, ਥੋੜਾ ਬਹੁਤਾ ਸਹੀ ਹੋ ਜਾਂਦਾ, ਕਿਉਂਕਿ ਉਹਨਾਂ ਨੇ ਤਾਂ ਆਪਰੇਸ਼ਨ ਕਰਕੇ ਉੱਦਾਂ ਹੀ ਭੇਜਣਾ। ਗਲੀ 'ਚ ਇਹਨਾਂ ਨੂੰ ਕੀ ਮਿਲਣਾ ਹੈ? ਕਈ ਰੋਟੀ ਪਾ ਦਿੰਦੇ ਆ, ਕਈ ਤਾਂ ਸੁੱਕੀਆਂ ਰੋਟੀਆਂ ਆਪਣੀਆਂ ਰਾਤ ਦੀਆਂ ਬਚੀਆਂ ਦਿੰਦੇ ਆ। ਉਹਦੇ ਵਿੱਚ ਉਹ ਮਰ ਵੀ ਸਕਦਾ ਜਾਂ ਕੁਝ ਵੀ ਹੋ ਸਕਦਾ ਉਹਨਾਂ।
ਪਨੀਰ ਤੇ ਐਗ ਦੇ ਨਾਲ ਜਲਦੀ ਰਿਕਵਰ ਹੋ ਜਾਂਦੇ ਆ।
ਹੋ ਜਾਂਦਾ ਹੈ, ਤਾਕਤ ਵਾਲੀ ਚੀਜ਼ ਹੈਗੀ ਹੈ ਨਾ, ਕਿਉਂਕਿ ਇਹ 8-8, 9-9 ਮਹੀਨੇ ਦੀਆਂ ਬੱਚੀਆਂ ਗਈਆਂ ਹੈ। ਇਹਨਾਂ ਦੇ ਤਾਂ ਕਰਾਈ ਦੇ ਹੈਗੀਆਂ 8-8, 9-9 ਮਹੀਨੇ ਦੀਆਂ, ਉਹ ਤੋਂ ਬੱਚੇ ਜੰਮ ਕੇ ਬਹਿ ਜਾਂਦੀਆਂ ਵਿਚਾਰੀਆਂ, ਬੱਚੇ ਮਰ ਜਾਂਦੇ ਆ ਸਾਰਿਆਂ ਦੇ।
ਹਾਂਜੀ ਹਾਂਜੀ
ਇਸ ਲਈ ਇਹ ਹੈਗਾ ਹੈ।
ਠੀਕ ਹੈ ਜੀ।
ਹਾਂਜੀ।
ਚਲੋ ਠੀਕ ਹੈ ਜੀ, thank you so much.
Thank you ਜੀ ਤੁਹਾਡਾ, thank you. ਕੀ ਹੈ? ਹਾਂ। ਚਲੋ।
The Daily India News.